ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ dhillon royal boutique ਤੇ। ਅੱਜ ਆਪਾਂ ਤੁਹਾਡੇ ਲਈ ਤਿੰਨ ਪਾਰਟੀ ਵੀਅਰ ਜੇ ਸੂਟ, ਪਾਰਟੀ ਵੀਅਰ ਤੇ ਹੈਵੀ ਸੂਟਾਂ ਦੇ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨਾਂ ਦੇ ਉੱਪਰ ਇਹ ਸੂਟ ਰੈਡੀ ਹੋਏ ਨੇ। ਹੈਵੀ ਸੂਟ ਨੇ, ਜਿੱਦਾਂ ਅੱਗੇ ਵੈਡਿੰਗ ਸੀਜ਼ਨ ਹੈ, ਵੈਡਿੰਗ ਸੀਜ਼ਨ ਦੇ ਵਿੱਚ ਤੁਸੀਂ ਵੀਅਰ ਕਰ ਸਕਦੇ ਹੋ। ਤੁਸੀਂ ਇਹਨਾਂ ਨੂੰ ਆਪਣੇ ਬਜਟ ਦੇ ਅਕੋਰਡਿੰਗ ਵੀ ਰੈਡੀ ਕਰਾ ਸਕਦੇ ਹੋ। ਅੱਜ ਕੱਲ੍ਹ ਨਿਊ ਜਿਹਾ ਟ੍ਰੈਂਡ ਚੱਲ ਰਿਹਾ ਏ ਸ਼ੇਪ ਫਰੋਕ ਦਾ। ਇਹ ਆਪਾਂ ਦੋ ਸੂਟ ਏ ਸ਼ੇਪ ਫਰੋਕ ਦੇ ਬਣਾਏ ਨੇ। ਪਹਿਲਾਂ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਕਾਈ ਕਲਰ ਦੇ ਉੱਪਰ, ਡਾਰਕ ਸਕਾਈ ਕਲਰ ਦੇ ਉੱਪਰ ਰੈਡੀ ਹੋਇਆ। ਏ ਸ਼ੇਪ ਫਰੋਕ ਇਹ ਬਣੀ ਹੋਈ ਹੈ, ਸਲਵਾਰ ਤੇ ਵਰਕ ਹੈ ਤੇ ਇਹਦੇ ਪੂਰੀ ਸ਼ਰਟ ਦੇ ਉੱਪਰ ਵਰਕ ਹੈ। ਹੈਵੀ ਇਹ ਸੂਟ ਬਹੁਤ ਰੈਡੀ ਹੋਇਆ ਸੀਗਾ, ਬਹੁਤ ਸੋਹਣਾ। ਦੂਸਰਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਵੈਲਵਟ ਦੇ ਉੱਪਰ ਆਪਾਂ ਰੈਡੀ ਕੀਤਾ। ਬਹੁਤ ਸੋਹਣਾ ਸੂਟ ਹੈ। ਇਹਦੇ ਉੱਪਰ ਸ਼ੋਲਡਰ ਦੇ ਉੱਪਰ ਵੀ ਵਰਕ ਹੈ, ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ। ਨੀਚੇ ਬਾਜੂ ਦੇ ਸਿੰਪਲ ਕੱਟ ਵਰਕ ਦਾ ਡਿਜ਼ਾਈਨ ਕੀਤਾ ਹੋਇਆ, ਨੈਕ ਦੇ ਉੱਪਰ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਹ ਵੀ ਆਪਾਂ ਏ ਸ਼ੇਪ ਦੀ ਫਰੋਕ ਹੀ ਬਣਾਈ ਹੈ। ਇਹਦੇ ਨਾਲ ਸ਼ਿਮਰ ਦਾ ਆਪਾਂ ਦੁਪੱਟਾ ਲਗਾਇਆ ਹੋਇਆ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਦੁਪੱਟਾ ਲਗਵਾ ਸਕਦੇ ਹੋ। ਸਲਵਾਰ ਦੇ ਉੱਪਰ ਕੱਟ ਵਰਕ ਦੇ ਨਾਲ ਵਰਕ ਹੋਇਆ ਹੋਇਆ, ਉੱਪਰ ਫਲਾਵਰ ਬਣੇ ਹੋਏ ਨੇ। ਨੀਚੇ ਤੁਸੀਂ ਦੇਖ ਰਹੇ ਹੋ, ਸਾਰੇ ਘੇਰੇ ਦੇ ਉੱਪਰ ਬਹੁਤ ਹੀ ਸੋਹਣਾ ਤੇ ਹੈਵੀ ਵਰਕ ਹੋਇਆ ਹੋਇਆ। ਨਾਲ ਆਪਾਂ ਹੈਂਗਿੰਗ ਦੀ ਲੈਸ ਦੇ ਨਾਲ ਉਹਨੂੰ ਟੱਚ ਦਿੱਤਾ। ਬਹੁਤ ਸੋਹਣੀ ਇਹ ਸ਼ੇਪ ਫਰੋਕ ਰੈਡੀ ਹੋਈ ਸੀ। ਤੁਸੀਂ ਇਹਨੂੰ ਆਪਣੀ ਚੋਇਸ ਦੇ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਰੈਡੀ ਕਰਵਾ ਸਕਦੇ ਹੋ। ਤੀਸਰਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਵੀ ਬਹੁਤ ਸੋਹਣਾ ਇੱਕ ਨਿਊ ਜਿਹਾ ਕਲਰ ਹੈ। ਉਹਦੇ ਨਾਲ ਔਰੇਂਜ ਦਾ ਜਿਹੜਾ ਕੰਬੀਨੇਸ਼ਨ ਹੈ, ਰਸਟ ਔਰੇਂਜ ਕਲਰ ਦਾ, ਉਹ ਬਹੁਤ ਹੀ ਸੋਹਣਾ ਲੱਗ ਰਿਹਾ। ਦੁਪੱਟਾ ਇਹਦਾ ਆਪਾਂ ਡਬਲ ਸ਼ੇਡ ਦਾ ਕਰਵਾਇਆ, ਵਿੱਚ ਛੋਟੇ ਛੋਟੇ ਡਾਟ ਬਣਾ ਕੇ ਨਾਲ ਉਹਨੂੰ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ। ਇਹ ਜਿਹੜੀ ਤੁਸੀਂ ਸਾਈਡ ਤੇ ਦੇਖ ਰਹੇ ਹੋ, ਇਹ ਇਹਦੀਆਂ ਸਲੀਵਸ ਨੇ। ਹੈਵੀ ਸਲੀਵਸ ਆਪਾਂ ਰੈਡੀ ਕੀਤੀਆਂ ਨੇ, ਤੁਹਾਨੂੰ ਬਾਅਦ ਚੋਂ ਮੈਂ ਖੋਲ੍ਹ ਕੇ ਵੀ ਦਿਖਾਉਣੀ ਆ। ਤੇ ਆ ਨੀਚੇ ਜਿਹੜਾ ਸਾਰਾ ਇਹਦਾ ਘੇਰਾ ਫੁੱਲ ਹੈਵੀ ਹੈ, ਉੱਪਰ ਤੱਕ ਇਹ ਸਾਰੀ ਫਰੰਟ ਇਹਦਾ ਸ਼ਰਟ ਹੈਵੀ ਰੈਡੀ ਹੋਇਆ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵਰਕ ਵੱਧ ਘੱਟ ਕਰਵਾ ਸਕਦੇ ਹੋ। ਸਾਡੇ ਡਿਜ਼ਾਈਨ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ, ਸਾਨੂੰ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੁਹਾਡੀ ਆ ਪੂਰੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ thank you.